ਮੇਰਾ ਨਾਮ ਪ੍ਰੀਆ, ਪਿੰਡ ਗਿੱਲਾਂ ਵਾਲਾ। ਮੇਰੀ ਲੇਬਰ ਜਦੋਂ ਵੀ ਕਿਤੇ ਕੰਮ ਕਰਦੀ ਆ, ਸਾਨ ਅਸੀਂ ਦੋ ਵਾਰੀ ਕੰਪਲੇਂਟ ਕੀਤੀ ਆ ਤੇ ਉਹਨਾਂ ਨੇ ਸਾਡੇ ਦੋ ਮਸਟਰੋਲ ਜ਼ੀਰੋ 'ਚ ਪਵਾਇਆ। ਸਾਡੇ ਪਿੰਡ ਦਾ ਹਾਂਡਾ ਜਿਹੜਾ ਆਮ ਪਾਰਟੀ ਨਾਲ ਸੰਬੰਧਿਤ ਰੱਖਦੇ ਆ, ਉਹਨਾਂ ਨੇ ਐਮ ਐਲ ਏ ਦੇ ਥਰੂ ਫੋਨ ਕਰਵਾ ਕੇ ਤੇ ਸਾਡੇ ਦੋ ਮਸਟਰੋਲ ਜ਼ੀਰੋ 'ਚ ਪਵਾਇਆ। ਹੁਣ ਸਾਨੂੰ ਕਿਤੇ ਵੀ ਕੰਮ ਕਰਨ ਦੇ ਕਹਿਣ, ਜਦੋਂ ਅਸੀਂ ਕੰਮ ਕਢਵਾਉਂਦੇ ਆ ਤੇ ਕਦੀ ਜੰਗਲਾਤ ਮਹਿਕਮੇ ਵਾਲਿਆਂ ਨੂੰ ਫੋਨ ਕਰਵਾ ਦਿੰਦੇ ਆ, ਕਦੀ ਨਹਿਰ ਮਹਿਕਮੇ ਵਾਲਿਆਂ ਨੂੰ, ਕਿ ਇਹਨਾਂ ਨੂੰ ਕੰਮ ਨਾ ਦਿੱਤਾ ਜਾਵੇ ਤੇ ਗਿੱਲਾਂ ਵਾਲੀ ਲੇਬਰ ਨੂੰ ਘਰੇ ਬਿਠਾਇਆ ਜਾਵੇ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਅੱਜ ਪਿੰਡ ਗਿੱਲਾਂ ਵਾਲੇ ਤੋਂ ਸਾਡੀ ਲੇਬਰ ਜਿਹੜੀ ਹੈਗੀ ਆ ਪ੍ਰੀਆ ਦੀ ਹਾਜ਼ਰੀ ਵਿੱਚ ਕਰਦੀ, ਇਹਨਾਂ ਦੀ ਅਗਵਾਈ ਆ, ਇਹ ਮੇਟ ਨੇ। ਤਾਂ ਇੱਥੋਂ ਦੇ ਹਾਲਾਤ ਜਿਹੜੇ ਹੈਗੇ ਆ, ਲਗਭਗ ਜਿਹੜੀ ਸਰਕਾਰ ਨਵੀਂ ਬਣੀ ਹੈ, ਜਿਹਦੇ ਤੇ ਸਾਨੂੰ ਬਹੁਤ ਉਮੀਦ ਸੀਗੀ, ਜਿਹੜੀ ਸਾਨੂੰ ਤਸੱਲੀਆਂ ਕਰਵਾਉਂਦੀ ਸੀ, ਆਪ ਆਮ ਆਦਮੀ ਦੀ ਸਰਕਾਰ ਆ, ਆਪਣੀ ਸਰਕਾਰ ਆ ਜੀ, ਹੈ ਨਾ। ਭਗਵੰਤ ਮਾਨ ਆਪਾਂ ਉਦੋਂ ਮਾਨ ਕਹਿੰਦੇ ਆ, ਲੇਕਿਨ ਮਾਨ ਸਰਕਾਰ ਆ, ਇੰਨੀ ਬੇਈਮਾਨ ਸਰਕਾਰ ਹੋ ਗਈ ਕਿ ਜਿਹੜੀ ਕਹਿੰਦੀ ਆ ਕਿ ਹੁਣ ਲੇਬਰ ਜਿਹੜੀ ਲੱਗੀ ਹੋਈ ਆ ਉਹਨਾਂ ਨੂੰ ਵੀ ਹਟਾ ਦਿਓ। ਉਹਨਾਂ ਦੇ ਐਮ ਐਲ ਏ ਆ, ਉਹ ਕੁਛ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਬਲਾਕ ਵਿੱਚ ਰਲ ਕੇ ਘਪਲਾਬਾਜੀ ਕਰਨੀ ਹੁੰਦੀ ਆ, ਐਮ ਐਲ ਏ ਥਰੂ ਸਾਡਾ ਕੰਮ ਬਣਾਉਣਾ ਬੰਦ ਕਰਨਾ ਚਾਹੁੰਦੇ ਆ। ਇਸ ਦੇ ਸਬੰਧ ਵਿੱਚ ਸਾਰੀ ਲੇਬਰ ਤੋਂ ਪੁੱਛਿਆ ਜਾਊਗਾ ਕਿ ਲੇਬਰ ਇਹ ਗੱਲ ਸੱਚੀ ਆ ਕਿ ਝੂਠ ਆ। ਹਾਂ ਭੈਣ ਜੀ, ਕੀ ਨਾਮ ਆ?
ਕਰਮਜੀਤ।
ਕਰਮਜੀਤ ਕੌਰ, ਪਿੰਡ ਕਿਹੜਾ?
ਪਿੰਡ ਗਿੱਲ।
ਮਹਾਰਾਜ ਨੇੜੇ ਆਜੋ ਜੀ, ਪਿੰਡ ਗਿੱਲਾਂ ਤੋਂ। ਹਾਂ ਜੀ, ਇਹ ਜਿਹੜਾ ਮਸਟੋ ਤੁਹਾਨੂੰ ਕਿਹਾ ਗਿਆ ਮਹਿਕਮੇ ਵੱਲੋਂ ਵੀ ਕੰਮ ਜਿਹੜਾ ਹੈਗਾ ਤੁਸੀਂ ਨਹੀਂ ਲਾਉਣਾ, ਐਵੇਂ ਨਹੀਂ ਗੱਲ ਆ ਗੁੱਡੀਆ, ਇੱਧਰ ਆਓ। ਨਹੀਂ, ਇਸ ਤਰ੍ਹਾਂ ਨਹੀਂ ਹੈ।
ਸਾਰੇ ਬੋਲੋ ਕਿ ਹਾਂ,
ਹਾਂ, ਕੋਈ ਨਹੀਂ। ਇਹ ਵੇਖੋ, ਪਹਿਲੀ ਤਾਂ ਗੱਲ ਆ ਕਿ ਮੈਂ ਨਹਾ ਕੇ ਆਇਆ, ਮੇਰੇ ਤੋਂ ਸਮੈਲ ਨਹੀਂ ਆਉਂਦੀ, ਤੇ ਆ ਮੂੰਹ ਤੋਂ ਕੱਪੜਾ ਲਾ ਦਿਓ, ਠੀਕ ਆ।
ਸਹੀ ਗੱਲ ਵੀ ਉਹ ਆਪਣੇ ਵਾਸਤੇ ਆ ਵਿਚਾਰਾ।
ਜੇ ਤੁਹਾਡੀ ਦਿੱਕਤ ਆ ਤੇ ਤੁਹਾਨੂੰ ਹੀ ਤਾਂ ਫਿਰ ਬੋਲਣਾ ਪਊਗਾ ਨਾ।
ਉਂਝ ਤਾਂ ਕਹਿੰਦੀਆਂ ਸਾਨੂੰ ਦਫ਼ਤਰ ਲੈ ਕੇ ਚੱਲ, ਉੱਥੇ ਬੋਲਾਂਗੇ, ਉੱਥੇ ਬੋਲਾਂਗੇ, ਤਾਂ ਹੁਣ ਇੱਥੇ ਤਾਂ ਤੁਸੀਂ ਬੋਲਦੀਆਂ ਨਹੀਂ ਪਈਆਂ ਜੇ।
ਹਾਂ,
ਹਾਂ, ਫਿਰ ਨਹੀਂ ਹੈ। ਹਾਂਜੀ, ਗੱਲ ਸਹੀ ਆ ਜੀ?
ਸਾਰੀਆਂ ਬੋਲੋ ਵਾਰੀ ਵਾਰੀ।
ਐਵੇਂ ਸਹੀ ਆ, ਬਿਲਕੁਲ ਸਹੀ ਆ।
ਠੀਕ ਆ। ਸਹੀ ਹੈ, ਸਹੀ ਗੱਲ। ਸਹੀ ਹੈ ਜੀ।
ਚਲੋ ਮੈਂ ਦੱਸਣਾ ਚਾਹੂੰਗਾ ਕਿ ਪਿਛਲੀਆਂ ਸਰਕਾਰਾਂ ਤੋਂ ਦੁਖੀ ਹੋ ਕੇ ਆਪਾਂ ਪਿਛਲੀਆਂ ਸਰਕਾਰਾਂ ਤੋਂ ਦੁਖੀ ਹੋ ਕੇ ਅਸੀਂ ਝਾੜੂ ਵਾਲਿਆਂ ਨੂੰ ਵੋਟ ਪਾਈ, ਜਿਨ੍ਹਾਂ ਤੇ ਭਰੋਸੇ 'ਚ ਆ ਗਏ ਕਿ ਇਹ ਆਮ ਆਦਮੀ ਦੀ ਸਰਕਾਰ ਆ, ਲੇਕਿਨ ਹੁਣ ਆਮ ਆਦਮੀ ਦੀ ਸਰਕਾਰ ਨਹੀਂ ਹੈ, ਆਮ ਆਦਮੀ ਦਾ ਰੁਜ਼ਗਾਰ ਖੋਹਣ ਵਾਲੀ ਸਰਕਾਰ ਆ। ਇਵੇਂ ਹੀ ਆ ਜੀ?
ਹਾਂਜੀ।
ਦੇਖੋ, ਮੈਂ ਪੁੱਛਣਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਹਾਨੂੰ ਕੁੱਤੇ ਨਹੀਂ ਪੁੱਛਦੇ ਸੀਗੇ, ਸਾਡੇ ਲੋਕਾਂ ਨੇ ਵੋਟਾਂ ਪਾਈਆਂ, ਸਾਡੇ ਲੋਕਾਂ ਦਾ ਹੁਣ ਰੁਜ਼ਗਾਰ ਬੰਦ ਕਰਦੇ ਹੋ। ਤਾਂ ਵੇਖੋ ਕਿ ਸਰਕਾਰ ਅਕਾਲੀ ਆਈ, ਕਾਂਗਰਸ ਆਈ, ਆਮ ਆਦਮੀ ਨੂੰ ਨੂੰ ਅਸੀਂ ਜਾਣ ਬੁੱਝ ਕੇ ਗਲਤੀ ਕਰਕੇ ਬਣਾ ਲਿਆ। ਅੱਜ ਇਕੱਲੀ ਗਿੱਲਾਂ ਵਾਲਿਆਂ ਦੀ ਮੁਸ਼ਕਲ ਨਹੀਂ ਹੈਗੀ, ਪਿੰਡ ਕਲਾਸ ਤੋਂ ਸਾਡੇ ਕਾਰਜ ਬਲਾਕ ਪ੍ਰਧਾਨ ਦਾ ਵੀ ਫੋਨ ਆਇਆ, ਉਹ ਵੀ ਜਿਹੜਾ ਉੱਥੋਂ ਦੇ ਮਹਿਕਮੇ ਵਾਲੇ ਕੰਮ ਕਰਦੇ ਸੀ ਨਹਿਰ ਤੇ, ਉਹਨਾਂ ਨੂੰ ਕਹਿੰਦੇ ਜੀ ਐਮ ਐਲ ਏ ਫੋਨ ਕਰਕੇ ਕਹਿੰਦਾ ਕਿ ਲੇਬਰ ਨੂੰ ਘਰੇ ਭਜਾਓ। ਮੈਂ ਸਾਰਿਆਂ ਨੂੰ, ਆਪਣੇ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਪੁੱਛਣਾ ਚਾਹੂੰਗਾ ਕਿ ਸਰਕਾਰਾਂ ਬਦਲਦੀਆਂ ਨੇ, ਲੇਕਿਨ ਕਾਰੋਬਾਰ ਲੁੱਟ ਘਸੁੱਟ ਦਾ ਉਹੋ ਹੀ ਰਹਿੰਦਾ। ਕਿ ਜਿਸ ਤਰ੍ਹਾਂ ਤਿੰਨ ਇਨਸਾਨ ਦੀਆਂ ਤਿੰਨ ਜਾਤਾਂ ਨੇ, ਇੱਕ ਔਰਤ ਇੱਕ ਜਾਤ ਹੁੰਦੀ, ਇੱਕ ਬੰਦਾ ਜਾਤ ਹੁੰਦਾ, ਜਿਹੜੀ ਅੱਧੀ ਜਾਤ ਢਾਈ ਹੁੰਦੀ ਆ ਉਹ ਹਿਜੜਿਆਂ ਦੀ ਹੁੰਦੀ ਆ। ਜਿਵੇਂ ਹਿਜੜਾ ਆਪਣੀ ਜਾਤ ਨੂੰ ਨਹੀਂ ਬਦਲ ਸਕਦਾ, ਉਵੇਂ ਇਹ ਸਰਕਾਰਾਂ ਦੇ ਨੁਮਾਇੰਦੇ ਆਪਦੀ ਆਜ਼ਾਤ ਨੂੰ ਨਹੀਂ ਬਦਲ ਸਕਦੇ, ਆਪਦੇ ਵਕਾਰ ਨੂੰ ਨਹੀਂ ਬਦਲ ਸਕਦੇ, ਆਪਦੀ ਲੁੱਟ ਨੂੰ ਨਹੀਂ ਬਦਲ ਸਕਦੇ। ਇਸ ਲਈ ਕਿ ਭਾਈ ਮੈਂ ਬਾਰ-ਬਾਰ ਤੁਹਾਨੂੰ ਛੇ ਮਹੀਨੇ ਪਹਿਲਾਂ ਸਰਕਾਰ ਬਦਲਣ ਤੋਂ ਪਹਿਲਾਂ ਕਿਹਾ ਸੀਗਾ ਕਿ ਭਾਈ ਤੁਸੀਂ ਆਪਦੇ ਆਪ ਨੂੰ ਮਜ਼ਬੂਤ ਕਰਨਾ ਤੇ ਪਿੰਡਾਂ ਦੀਆਂ ਟੀਮਾਂ ਦੇ ਵਿੱਚ ਜਾ ਕੇ ਸੰਘਰਸ਼ ਕਰੋ, ਉਹਨਾਂ ਦਾ ਏਕਤਾ ਬਣਾਓ। ਆਪਣੇ ਏਕਤੇ ਦੇ ਬਣਾਉਣ ਦੇ ਨਾਲ ਤੁਹਾਡੀ ਜਿਹੜੀ ਹੈਗੀ ਇੱਕ ਏਕਤੇ ਦੀ ਤਾਕਤ ਬਣੀ ਰਹੇਗੀ। ਕੋਈ ਐਮ ਐਲ ਏ, ਕੋਈ ਸਰਪੰਚ, ਕੋਈ ਬੀ ਡੀ ਓ ਤੁਹਾਡਾ ਹਿੰਮਤ ਨਹੀਂ ਕਰੇਗਾ ਕਿ ਤੁਹਾਡੇ ਏਕਤੇ ਦੇ ਵਿੱਚ ਤੁਹਾਡਾ ਕੰਮ ਰੋਕਣ ਲਈ। ਉਹਦੇ ਤੋਂ ਤੁਸੀਂ ਸਾਰਿਆਂ ਨੇ ਜਿਹੜਾ ਹੈਗਾ ਕੋਈ ਕੰਮ ਨਹੀਂ ਕੀਤਾ, ਲਾਪਰਵਾਹੀ ਕੀਤੀ। ਅੱਜ ਫਿਰ ਉਹ ਨੌਬਤ ਆ ਗਈ ਆ ਕਿ ਲੜਨ ਦੀ। ਪਿੰਡ ਬਾਰੇਕਿਆਂ ਤੋਂ ਪਰਮਜੀਤ ਦੇ ਕੱਲ੍ਹ ਆਮ ਆਦਮੀ ਪਾਰਟੀ ਦੇ ਤੇ ਨਾਲ ਉਥੋਂ ਦੇ ਜੀ ਆਰ ਐਸ ਬੰਦੇ ਆ ਗਏ ਆ, ਉਹ ਗਲ ਪੈਣ ਤੋਂ ਛੁਟਕਾਰਾ ਹੋ ਗਿਆ ਕਿਉਂਕਿ ਪਿੱਛੇ ਆਪਣੇ ਬੰਦੇ ਹੈਗੇ ਸੀ, ਨਹੀਂ ਤਾਂ ਹੋ ਸਕਦਾ ਸੀ ਦਫ਼ਤਰ 'ਚ ਲੜਾਈ ਵੀ ਹੋ ਸਕਦੀ ਸੀ। ਆਓ ਆਗੂ ਸਾਥੀਆਂ ਨੂੰ ਬੇਨਤੀ ਆ ਕਿ ਜ਼ਿੰਮੇਵਾਰੀ ਦੇ ਨਾਲ ਇਕੱਠੇ ਹੋ ਕੇ ਆਪਣੇ ਹੱਕਾਂ ਨੂੰ ਜੇ ਤੁਸੀਂ ਲਾਗੂ ਕਰਾਉਣਾ ਤਾਂ ਫਿਰ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਜਲਦੀ ਇਸ ਮਹੀਨੇ ਦੇ ਵਿੱਚ ਵਿੱਚ ਇੱਕ ਇਕੱਠ ਕੀਤਾ ਜਾਊਗਾ ਸਮੂਹ ਲੇਬਰਾਂ ਦੇ ਨਾਲ ਤੇ ਪੂਰੀ ਜ਼ਿੰਮੇਵਾਰੀ ਦੇ ਨਾਲ ਆਪਣੀ ਲੇਬਰ ਸਮੇਤ ਤੁਸੀਂ ਪਹੁੰਚਣਾ ਤੇ ਨਾਲ ਅੱਗੇ ਤੋਂ ਅੱਗੇ ਫੋਨ ਕਰਕੇ ਦੱਸਣਾ, ਕਿਉਂਕਿ ਇਹੋ ਜਿਹੇ ਹਾਲਾਤ ਪੈਦਾ ਹੋ ਗਏ। ਜੇ ਤੁਸੀਂ ਇਕੱਠੇ ਹੋਵੋਗੇ ਤੇ ਤੁਹਾਡੀ ਨਰੇਗਾ ਨਹੀਂ ਬਚ ਸਕਦੀ, ਤੁਹਾਡਾ ਰਾਸ਼ਨ ਨਹੀਂ ਬਚ ਸਕਦਾ, ਤੁਹਾਡੀ ਪੈਨਸ਼ਨ ਨਹੀਂ ਬਚ ਸਕਦੀ, ਤੁਹਾਡੀ ਸ਼ਗਨ ਸਕੀਮ ਨਹੀਂ ਬਚ ਸਕਦੀ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਤਾਂ ਤੁਹਾਨੂੰ ਵੇਖਣ ਨੂੰ ਵੀ ਨਹੀਂ ਮਿਲਦੇ, ਉਹ ਵੀ ਜਿਹੜੇ ਹੈਗੇ ਸਰਕਾਰ ਦੇ ਇਤਿਹਾਸ 'ਚ ਬੋਲਦੇ ਨੇ। ਹਰ ਜਗ੍ਹਾ ਤੇ ਲੁੱਟ ਹੁੰਦੀ, ਜੇ ਲੁੱਟ ਬਚਾਉਣੀ ਹੈ ਤੇ ਇਕੱਠੇ ਹੋਣ ਦੀ ਲੋੜ ਆ। ਇਕੱਠੇ ਹੋਣ ਲਈ ਮੈਂ ਇਕੱਲਾ ਨਹੀਂ ਕਹਿੰਦਾ, ਕਿਸਾਨ ਵੀ ਬਹੁਤ ਇਕੱਠੇ ਹੋਏ ਨੇ, ਲੇਕਿਨ ਕਿਸਾਨ ਇਕੱਠੇ ਹੋ ਕੇ ਨਵਾਂ ਬਣਿਆ ਹੋਇਆ ਮੋਦੀ ਦਾ ਕਾਨੂੰਨ ਤੋੜ ਫੋੜ ਕਰਕੇ ਆ ਗਏ। ਤਾਂ ਸਾਡਾ ਉੱਨੀ ਸੌ ਬਵੰਜਾ ਦਾ ਸੰਵਿਧਾਨ ਬਣਿਆ ਜਿਹਦੇ 'ਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ, ਲੇਕਿਨ ਉਹ ਲਾਗੂ ਨਹੀਂ ਕਰਵਾ ਸਕੇ, ਅਸੀਂ ਇਕੱਠੇ ਨਹੀਂ ਹੋਏ। ਤਾਂ ਸਾਡੀ ਜਿਹੜੀ ਅਨੀਤ ਹੈਗੀ ਆ ਉਹ ਇਕੱਠੇ ਹੋਣ ਦੀ ਨਹੀਂ ਹੈਗੀ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜ਼ਿੰਮੇਵਾਰੀ ਨਾਲ ਸਾਰੇ ਆਗੂਆਂ ਨੂੰ ਤੇ ਇਕੱਠੇ ਹੋ ਕੇ ਆਪਣੇ ਹੱਕਾਂ ਪ੍ਰਤੀ ਲਗਭਗ ਇੱਕ ਹਫ਼ਤੇ ਤੋਂ ਬਾਅਦ ਤੇ ਦੋ ਹਫ਼ਤਿਆਂ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਵੱਡਾ ਇਕੱਠ ਕਰਨਾ, ਸਮੇਤ ਲੇਬਰਾਂ ਪਹੁੰਚਣੀਆਂ। ਉੱਥੇ ਜ਼ਰੂਰੀ ਨਹੀਂ ਹੈ ਕਿ ਪਿੰਡਾਂ ਵਾਲੀ ਲੇਬਰ ਹੀ ਹੈਗੀ ਆ ਉਹੀ ਪਹੁੰਚੂਗੀ।
ਸ਼ਹਿਰਾਂ ਵਾਲੀਆਂ ਲੇਬਰਾਂ ਵੀ ਆ ਰਹੀਆਂ ਤੇ ਬੇਨਤੀ ਆ, ਜਿੱਥੇ ਜਿੱਥੇ ਸ਼ਹਿਰਾਂ 'ਚ ਤੁਹਾਡੀ ਰਿਸ਼ਤੇਦਾਰੀ ਹੈਗੀ ਆ, ਉਹਨਾਂ ਨੂੰ ਵੀ ਕਹੋ ਆਓ, ਆਪਣਾ ਸਾਂਝਾ ਮੰਚ ਆ, ਸ਼ਹਿਰਾਂ ਦੇ ਵਿੱਚ ਨਰੇਗਾ ਲਾਗੂ ਕਰਾਉਣ ਦੀ ਵੀ ਆਪਾਂ ਮੰਗ ਕਰਦੇ ਹਾਂ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ।